ਪਠਾਨਕੋਟ ਵਿੱਚ ਮਾਈਨਿੰਗ ਵਿਭਾਗ ਨੇ ਕੀਤੀ ਵੱਡੀ ਕਾਰਵਾਈ। ਜੰਮੂ ਅਤੇ ਹਿਮਾਚਲ ਤੋਂ ਰੇਤ ਬਜਰੀ ਗੈਰ ਕਾਨੂੰਨੀ ਢੰਗ ਨਾਲ ਲਿਆਉਂਦੇ 10 ਸਾਧਨ ਕੀਤੇ ਜ਼ਬਤ। ਮਾਈਨਿੰਗ ਵਿਭਾਗ ਅਫਸਰ ਆਕਾਸ਼ ਅਗਰਵਾਲ ਨੇ ਪ੍ਰੈਸ ਕਾਨਫਰੰਸ ਵਿੱਚ ਦਿੱਤੀ ਜਾਣਕਾਰੀ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਇੱਧਰ ਵੀ ਕਾਰਵਾਈ ਹੁੰਦੀ ਹੈ, ਉੱਧਰ ਕਾਰਵਾਈ ਕਿਉਂ ਨਹੀਂ ਹੁੰਦੀ?
ਸਾਡੇ ਵੱਲੋਂ ਅੱਠ ਗੱਡੀਆਂ ਕੌਂਤਰਪੁਰ ਫੜੀਆਂ ਗਈਆਂ ਨੇ, ਇੱਕ ਗੱਡੀ ਮਾਧੋਪੁਰ ਫੜੀ ਗਈ ਹੈ, ਇੱਕ ਟਰੈਕਟਰ ਟਰਾਲੀ ਉਧਰ ਧਾਰ ਕੰਨੀ ਫੜਿਆ ਗਿਆ। ਟੋਟਲ 10 ਵਹੀਕਲਸ ਬਾਉਂਡ ਹੋਏ ਨੇ। 10 ਵਹੀਕਲ ਦਾ ਅਰਾਊਂਡ ਪਰ ਗੱਡੀ 2 ਲੱਖ ਰੁਪਇਆ, ਪਰ ਟਰਾਲੀ 1 ਲੱਖ ਰੁਪਇਆ ਚਲਾਨ ਜੁਰਮਾਨਾ ਪਵੇਗਾ। ਦਾ ਮੰਨ ਕੇ ਚਲੋ 18 ਲੱਖ ਰੁਪਇਆ ਹੋ ਗਿਆ ਤੇ ਇੱਕ 18 ਪਲੱਸ 1, 19 ਕੁ ਲੱਖ ਰੁਪਇਆ ਸਰਕਾਰ ਦੇ ਰੈਵਨਿਊ ਐਜ਼ ਜੁਰਮਾਨਾ ਜਾਏਗਾ ਉਹਨਾਂ ਦੇ ਖਾਤੇ। ਨਹੀਂ, ਕਾਗਜ਼ ਆਪਦੇ ਕੰਪਲੀਟ ਲੈ ਕੇ ਆਉਣ, ਰਾਇਲਟੀ ਪੇਡ ਡਾਕੂਮੈਂਟਸ ਨਾਲ ਹੋਣ ਉਹਨਾਂ ਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। They are most welcome, they can enter the Punjab, but with the legal documents they can enter.